ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਫਤਿਹਾਬਾਦ ਹਰਿਆਣੇ ਤੋਂ ਸਾਡੇ ਕਿਸਾਨ ਵੀਰ ਜੋ ਬਲਾਕ ਡੇਰਾ ਬਾਬਾ ਨਾਨਕ ਵਿਖੇ, ਜੋ ਇਸ ਬਲਾਕ ਨੂੰ ਵੱਡੇ ਪੱਧਰ ਤੇ ਹੜ੍ਹ ਦੀ ਮਾਰ ਪਈ ਸੀ, ਉਹ ਇਹਨਾਂ ਦੀ ਆਰਥਿਕ ਮਦਦ ਲਈ ਜੋ ਇਹਨਾਂ ਨੇ ਕਣਕ ਬੀਜੀ, ਪਹਿਲਾਂ ਕਣਕ ਦੀ ਬਿਜਾਈ ਕਰਵਾਈ, ਹੁਣ ਜੋ ਉਹਨਾਂ ਨੂੰ ਖਾਦ ਦੀ ਵੰਡ ਕਰਨ ਆਏ ਨੇ ਅੱਜ। ਇਸ ਕਿਸਾਨ ਭਰਾ ਸਾਡੇ ਚੇਚੇ ਹਰਿਆਣੇ ਤੋਂ ਚੱਲ ਕੇ ਆਏ ਨੇ। ਇਹਦੇ ਨਾਲ ਸਰਕਾਰਾਂ ਨੂੰ ਵੀ ਇਹ ਗੱਲ ਦੀ ਅਕਲ ਕਰਨੀ ਚਾਹੀਦੀ ਹੈ ਵੀ ਲੋਕਾਂ ਦੀ ਲੋਕਾਂ ਨੇ ਬਾਂਹ ਫੜੀ ਆ। ਸਰਕਾਰਾਂ ਨੇ ਮਤਲਬ ਕੁਛ ਵੀ ਨਹੀਂ ਸਵਾਰਿਆ, ਖਰਚਾ ਵੀ ਨਹੀਂ ਪੂਰਾ, ਜੋ ਖਰਾਬੇ ਦਿੱਤੇ ਉਹ ਵੀ ਇਹਨਾਂ ਕੁਛ ਵੀ ਨਹੀਂ ਦਿੱਤਾ। ਉਹਦੇ ਮੁਤਾਬਕ 25%, 30% ਦੇ ਮੁਤਾਬਕ ਖਰਾਬਾ ਦਿੱਤਾ, ਜੋ ਸਾਰਾ ਏਰੀਆ ਇਹ ਖਰਾਬ ਹੋਇਆ ਸੀਗਾ, ਝੋਨੇ ਵਿੱਚ ਵਾਹੇ ਨੇ ਲੋਕਾਂ ਨੇ। ਅੱਜ ਉਹ ਇਹਨਾਂ ਭਰਾਵਾਂ ਦਾ ਅਸੀਂ ਜੋ ਸਾਡੇ ਭਰਾ ਅੱਜ ਬੀਕੇਯੂ ਏਕਤਾ ਉਗਰਾਹਾਂ ਜ਼ਿਲ੍ਹਾ ਫਤਿਹਾਬਾਦ ਹਰਿਆਣਾ ਤੋਂ ਸਾਡੇ ਕੋਲ ਆਏ ਨੇ, ਇਹਨਾਂ ਨੇ ਬਲਾਕ ਡੇਰਾ ਬਾਬਾ ਨਾਨਕ ਦੇ ਵਿੱਚ 1050 ਗੱਟੇ ਲਗਭਗ ਯੂਰੀਆ ਖਾਦ ਦੀ ਵੰਡ ਕਰਨੀ ਹੈ, ਜੋ ਅਸੀਂ ਕਠਿਆਲੇ ਪਿੰਡ 'ਚ ਵੰਡਾਂਗੇ, ਕੁਛ ਖੋਦੇਬੇਟ ਪਿੰਡ 'ਚ ਵੰਡਾਂਗੇ, ਕੁਛ ਮੇਘੇ ਪਿੰਡ 'ਚ ਵੰਡਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਥੇਬੰਦੀ ਵੱਲੋਂ ਵੱਡੀ ਖੇਪ ਆਏਗੀ। ਸੋ ਅਸੀਂ ਬਹੁਤ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਧੰਨਵਾਦੀ ਹਾਂ ਵੀ ਇਹਨਾਂ ਨੇ ਸਾਡੀ ਆਣ ਕੇ ਬਾਂਹ ਫੜੀ ਆ। ਇੰਨੀਆਂ ਕੁ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਿਰਭੈ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਪ੍ਰਧਾਨ ਫਤਿਹਾਬਾਦ। ਅਸੀਂ ਰਤੀਆ ਤਹਿਸੀਲ ਤੇ ਜਾਖਲ ਤਹਿਸੀਲ ਦੇ ਵਿੱਚੋਂ ਆਪਣਾ ਜਿਹੜਾ ਜਦੋਂ ਫਲੱਡ ਆਇਆ ਸੀ ਇਸ ਪਾਸੇ ਡੇਰਾ ਬਾਬਾ ਨਾਨਕ ਜਾਂ ਪੰਜਾਬ ਦਾ ਇਹ ਜਿਹੜਾ ਅੱਧਾ ਇਲਾਕਾ ਫਲੱਡ ਦੀ ਚਪੇਟ 'ਚ ਆਇਆ ਸੀਗਾ, ਉਦੋਂ ਆਪਣੇ ਇਲਾਕੇ ਦੇ ਵਿੱਚੋਂ ਆਪਣੇ ਪਿੰਡਾਂ ਦੇ ਲੋਕਾਂ ਦੇ ਸਹਿਯੋਗ ਦੇ ਨਾਲ, ਸੰਸਥਾਵਾਂ ਦੇ ਸਹਿਯੋਗ ਨਾਲ, ਉੱਥੋਂ ਦੇ ਜਿਹੜੇ ਸਾਰੇ ਮਤਲਬ ਕਿਰਤੀ ਲੋਕ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਪਿੰਡਾਂ 'ਚੋਂ ਕਣਕ ਵੀ ਇਕੱਠੀ ਕੀਤੀ ਸੀਗੀ ਤੇ ਨਗਦ ਰਾਸ਼ੀ ਵੀ ਇਕੱਠੀ ਕੀਤੀ ਸੀ। ਕਣਕ ਜਿਹੜੀ ਸੀ ਪਹਿਲਾਂ ਜਦੋਂ ਉਧਰਲੇ ਪਾਸੇ ਫਾਜ਼ਿਲਕਾ ਵਾਲੇ ਪਾਸੇ ਗਏ ਸੀਗੇ ਸ਼ੁਰੂ 'ਚ, ਜਦੋਂ ਮਜ਼ਦੂਰਾਂ ਨੂੰ ਕਣਕ ਵੰਡੀ ਹੈ, ਉਸ ਵੇਲੇ ਉਹਨਾਂ ਨੂੰ ਪਰ ਮੈਂਬਰ ਦੇ ਹਿਸਾਬ ਨਾਲ 40 ਕਿਲੋ ਕਣਕ ਜਿਹੜੀ ਹੈ ਵੰਡ ਕੇ ਆਏ ਸੀਗੇ, ਜਿਹਦੇ 'ਚ 290 ਮਣ ਕਣਕ ਆਪਾਂ ਆਪਣੇ ਫਤਿਹਾਬਾਦ ਜ਼ਿਲ੍ਹੇ ਕਣੀਓਂ ਉੱਥੇ ਜਿਹੜੀ ਵੰਡ ਕੇ ਆਏ ਸੀ। ਤੇ ਉਸ ਤੋਂ ਬਾਅਦ ਜਿਹੜੀ ਆਪਣੇ ਕੋਲੇ ਨਗਦੀ ਬਚਦੀ ਸੀ, ਕੈਸ਼ ਪੈਸੇ ਬਚਦੇ ਸੀਗੇ 2,75,000 ਰੁਪਇਆ। ਉਸ ਦਾ 2,75,000 ਦਾ ਜਿਹੜਾ ਯੂਰੀਆ ਆਊਗਾ, ਉਹ ਯੂਰੀਆ ਅਸੀਂ ਇੱਥੇ ਵੰਡਣ ਵਾਸਤੇ ਅੱਜ ਆਏ ਹੈਗੇ। ਤਿੰਨ ਪਿੰਡਾਂ ਦੀਆਂ ਅਸੀਂ ਲਿਸਟਾਂ ਬਣਾਈਆਂ ਬਕਾਇਦਾ, ਘਰ ਘਰ ਜਾ ਕੇ ਸਾਡੇ ਸਾਥੀਆਂ ਨੇ ਉਹ ਲਿਸਟਾਂ ਦੇ ਮੁਤਾਬਕ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੈਗਾ, ਜਿਹੜੇ ਇਹਦੀ ਚਪੇਟ ਦੇ ਵਿੱਚ ਆਏ ਨੇਗੇ, ਉਹਨਾਂ ਦੀਆਂ ਬਕਾਇਦਾ ਲਿਸਟਾਂ ਬਣਾਈਆਂ, ਉਹਨਾਂ ਦੇ ਆਧਾਰ ਕਾਰਡ, ਫੋਨ ਨੰਬਰ ਵਗੈਰਾ ਸਾਰਾ ਕੁਝ ਡਾਟਾ ਕਲੈਕਟ ਕਰਕੇ ਉਹਨਾਂ ਦੀ ਜ਼ਮੀਨ ਕਿੰਨਾ ਖਰਾਬਾ, ਕਿੰਨਾ ਕਿੰਨਾ ਪੂਰੀ ਮਤਲਬ ਤਿਆਰੀ ਕਰਕੇ ਉਸ ਢੰਗ ਨਾਲ ਇੱਥੇ ਵੰਡਣ ਦੇ ਵਾਸਤੇ ਆਏ ਹਾਂ। ਅੱਜ ਤਿੰਨ ਪਿੰਡਾਂ ਦੇ ਵਿੱਚ ਸਾਡੀ ਡਿਊਟੀ ਲੱਗੀ ਹੈ। ਇਹਨਾਂ ਤਿੰਨ ਪਿੰਡਾਂ ਦੇ ਵਿੱਚ ਅਸੀਂ ਜਿਹੜੀ ਖਾਦ ਹੈ, ਜਿਹੜੀ ਸਾਡੇ ਕੋਲੇ ਪੈਸਾ ਬਚਿਆ ਸੀ, ਉਹ ਪੈਸੇ ਦੀ ਸਾਰੀ ਅਸੀਂ ਇੱਥੇ ਜਿਹੜੀ ਯੂਰੀਆ ਖਾਦ ਹੈ ਉਹ ਵੰਡ ਕੇ ਜਾ ਰਹੇ ਹਾਂ। ਤੇ ਜਿਹੜੀ ਸਰਕਾਰ ਹੈ ਉਹਨਾਂ ਨੂੰ ਵੀ ਅਸੀਂ ਹਰਿਆਣੇ ਵੱਲੋਂ ਵੀ ਅਪੀਲ ਕਰਦੇ ਹਾਂ ਵੀ ਸਰਕਾਰ ਜਿਹੜੀ ਜਿਨ੍ਹਾਂ ਕਿਸਾਨਾਂ ਦਾ ਆਰਥਿਕ ਨੁਕਸਾਨ ਹੋਇਆ, ਚਾਹੇ ਮਜ਼ਦੂਰ ਨੇ, ਕਿਸਾਨ ਨੇ, ਜੋ ਵੀ ਲੋਕ ਨੇ ਜਿਨ੍ਹਾਂ ਦਾ ਫਲੱਡ ਦੇ ਨਾਲ ਨੁਕਸਾਨ ਹੋਇਆ, ਸਰਕਾਰ ਉਹਨਾਂ ਦੀ 100% ਭਰਪਾਈ ਕਰੇ, ਉਹਨਾਂ ਦਾ ਜਿਹੜਾ ਪੂਰਾ ਉਹਨਾਂ ਦੀ ਬਾਂਹ ਫੜੇ, ਤਾਂ ਉਹ ਜਿਹੜਾ ਦੁਬਾਰੇ ਬਹਾਲ ਹੋ ਕੇ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਮੁੜ ਪਟੜੀ ਦੇ ਉੱਪਰ ਆ ਸਕੇ। ਤਾਂ ਇੰਨੀਆਂ ਹੀ ਬੇਨਤੀਆਂ ਕਰਦਾ ਮੈਂ। ਧੰਨਵਾਦ ਤੁਹਾਡਾ ਸਾਰਿਆਂ ਦਾ।